ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪੋਹ ਦੇ ਮਹੀਨੇ ਦੇ ਵਿੱਚ ਕੀੜੀਆਂ ਦੇ ਭੌਣ ਤੇ ਇਹ ਇੱਕ ਚੀਜ਼ ਤੁਸੀਂ ਜ਼ਰੂਰ ਪਾ ਦੇਣੀ ਹੈ, ਜਿਸ ਦੇ ਨਾਲ ਤੁਹਾਡੇ ਦਿਨਾਂ ਵਿੱਚ ਹੀ ਵਾਰੇ ਨਿਆਰੇ ਹੋ ਜਾਣਗੇ। ਸਾਧ ਸੰਗਤ ਜੀ, ਅੱਜ ਆਪਾਂ ਬੜੇ ਹੀ ਅਹਿਮ ਪਹਿਲੂ ਤੇ ਤੁਹਾਡੇ ਨਾਲ ਗੱਲਬਾਤ ਦੀ ਸਾਂਝ ਪਾਉਣ ਵਾਲੇ ਹਾਂ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇੱਕ ਕਹਾਣੀ ਦੇ ਮਾਧਿਅਮ ਰਾਹੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿਵੇਂ ਜਦੋਂ ਆਪਾਂ ਕਿਸੇ ਜਾਨਵਰ ਨੂੰ, ਕਿਸੇ ਪਸ਼ੂ ਨੂੰ ਜਾਂ ਕਿਸੇ ਪੰਛੀ ਨੂੰ ਕੋਈ ਆਟਾ ਦਾਣਾ ਪਾਉਂਦੇ ਹਾਂ, ਕਿਵੇਂ ਸਾਡੀ ਕਿਸਮਤ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਹੱਸਦਾ ਵਸਦਾ ਸੁਖੀ ਪਰਿਵਾਰ ਰਹਿੰਦਾ ਸੀ। ਹਰ ਇੱਕ ਆਪਣੇ ਕੰਮ ਨਾਲ ਸਿਰਫ ਮਤਲਬ ਰੱਖਦਾ ਸੀ। ਕਾਮੇ ਲੋਕ ਸਨ, ਮਿਹਨਤੀ ਲੋਕ ਸਨ। ਉਸ ਪਰਿਵਾਰ ਦੇ ਜਿਹੜਾ ਉਹਨਾਂ ਦਾ ਬਜ਼ੁਰਗ ਸੀ, ਉਸਨੇ ਸਾਰੀ ਉਮਰ ਬੜੀ ਕਮਾਈ ਕੀਤੀ ਸੀ। ਕਮਾਈ ਤਾਂ ਕੀਤੀ ਸੀ, ਪਰ ਕਿਤੇ ਨਾ ਕਿਤੇ ਉਹ ਦਾਨ ਪੁੰਨ ਨਹੀਂ ਸੀ ਕਰ ਸਕਿਆ। ਪਰਮਾਤਮਾ ਦੇ ਨਾਮ ਨਾਲ ਵੀ ਕਦੇ ਨਹੀਂ ਸੀ ਜੁੜਿਆ ਤੇ ਨਾ ਹੀ ਉਸਨੇ ਪਰਮਾਤਮਾ ਦੇ ਨਾਮ ਦਾ ਕਦੇ ਕੋਈ ਹਿੱਸਾ ਕੱਢਿਆ ਸੀ। ਕਿਸੇ ਵੀ ਲੇਖੇ ਆਪਣਾ ਜੀਵਨ ਨਹੀਂ ਸੀ ਲਾਇਆ ਤੇ ਨਾ ਹੀ ਕਦੇ ਕਿਸੇ ਮੰਗਣ ਵਾਲੇ ਨੂੰ, ਕਿਸੇ ਭਿਖਾਰੀ ਨੂੰ ਕੁਝ ਦਿੱਤਾ ਸੀ। ਕਦੇ ਵੀ ਕਿਸੇ ਪਸ਼ੂ ਪੰਛੀ ਨੂੰ ਉਸਨੇ ਕੁਝ ਵੀ ਨਹੀਂ ਸੀ ਪਾਇਆ। ਫਿਰ ਵੀ ਉਹ ਬੜੇ ਹੀ ਮਿਹਨਤ ਕਰਦੇ ਸਨ, ਕਦੇ ਕਿਸੇ ਦਾ ਬੁਰਾ ਨਹੀਂ ਸੀ ਕਰਦਾ। ਇਸ ਕਰਕੇ ਉਹ ਪਰਿਵਾਰ ਹੱਸਦਾ ਵਸਦਾ ਸੀ। ਹੁਣ ਜਿਸ ਤਰ੍ਹਾਂ ਦੇ ਉਹ ਆਪ ਸਨ, ਉੱਦਾਂ ਦੇ ਹੀ ਉਹਨਾਂ ਦੇ ਬੱਚੇ ਸਨ। ਵੈਸਾ ਹੀ ਅਸਰ ਉਹਨਾਂ ਦੇ ਪਰਿਵਾਰ ਤੇ ਹੋ ਗਿਆ। ਉਸ ਦੇ ਦੋ ਪੁੱਤਰ ਸਨ। ਉਹ ਪੁੱਤਰ ਵੀ ਉਸੇ ਤੌਰ ਤਰੀਕੇ ਦੇ ਨਾਲ ਚੱਲਣ ਲੱਗ ਪਏ। ਉਸਨੇ ਉਹਨਾਂ ਪੁੱਤਰਾਂ ਨੇ ਉਹੋ ਜਿਹਾ ਹੀ ਆਪਣਾ ਵੀ ਸੁਭਾਅ ਬਣਾ ਲਿਆ। ਕਦੇ ਵੀ ਕਿਸੇ ਨੂੰ ਕੋਈ ਦਾਨ ਪੁੰਨ ਨਾ ਕਰਨਾ, ਕੰਮ ਨਾਲ ਮਤਲਬ ਰੱਖਣਾ ਤੇ ਬਸ ਕੰਮ ਤੇ ਜਾਣਾ, ਕੰਮ ਤੋਂ ਵਾਪਸ ਆ ਜਾਣਾ। ਖੇਤੀਬਾੜੀ ਕਰਦੇ ਸਨ। ਇਸੇ ਤਰੀਕੇ ਨਾਲ ਹੀ ਇਸ ਬਜ਼ੁਰਗ ਦੇ ਪਰਿਵਾਰ ਵਿੱਚ ਜਿਹੜੀਆਂ ਵੀ ਇਹਨੇ ਵਿਆਹ ਕੇ ਨੌਹਾਂ ਲਿਆਂਦੀਆਂ ਸਨ, ਜਿਹੜੀਆਂ ਇਹਦੇ ਘਰ ਧੀਆਂ ਦੇ ਨਾਲ ਉਹਨਾਂ ਦੇ ਵਿਆਹ ਹੋਏ ਸਨ, ਉਹ ਵੀ ਜਿਹੜੇ ਜਵਾਈ ਸਨ, ਉਹਨਾਂ ਦੇ ਵੀ ਸੁਭਾਅ ਬਿਲਕੁਲ ਇਸ ਬਜ਼ੁਰਗ ਵਰਗੇ ਹੋ ਚੁੱਕੇ ਸਨ। ਸਾਰਾ ਦਿਨ ਕੰਮਕਾਰ ਵੱਲ ਧਿਆਨ ਦੇਣਾ, ਕਦੇ ਕਿਸੇ ਦੀ ਚੁਗਲੀ ਨਿੰਦਿਆ ਨਾ ਕਰਨੀ, ਕਿਸੇ ਨੂੰ ਮਾੜਾ ਨਹੀਂ ਬੋਲਣਾ, ਪਰ ਜੇ ਕੋਈ ਦਰ ਤੇ ਮੰਗਣ ਆ ਗਿਆ ਉਸ ਦੀ ਤਾਂ ਖੈਰ ਨਹੀਂ। ਲੋਕ ਕਹਿੰਦੇ ਸਨ ਕਿ ਲੋਕ ਤਾਂ ਮਿਹਨਤੀ ਹਨ, ਪਰ ਇਹ ਦਾਨ ਪੁੰਨ ਕਰਕੇ ਰਾਜੀ ਨਹੀਂ। ਸਮਾਂ ਬੀਤਦਾ ਗਿਆ। ਸਮਾਂ ਪੈ ਕੇ ਜਿਹੜੇ ਇਹਦੇ ਮੁੰਡੇ ਸਨ, ਉਹਨਾਂ ਦੇ ਹਿਰਦੇ ਵਿੱਚ ਪਰਿਵਰਤਨ ਹੋ ਗਿਆ। ਜਦੋਂ ਉਹਨਾਂ ਨੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਿਆ ਕਰਨੀਆਂ, ਅੰਦਰ ਬਾਹਰ ਜਾਂਦਿਆਂ ਵੇਖਿਆ ਕਰਨਾ ਕਿ ਲੋਕ ਤਾਂ ਬੜਾ ਦਾਨ ਪੁੰਨ ਕਰਦੇ ਹਨ, ਖਾਸ ਤੌਰ ਤੇ ਉਹ ਪਰਿਵਾਰ ਜਿਹੜੇ ਸਰਦੇ ਪੁੱਜਦੇ ਨੇ, ਜਿਨ੍ਹਾਂ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੈ। ਉਹਨਾਂ ਆਪਣੇ ਬਜ਼ੁਰਗ ਤੋਂ ਚੋਰੀ ਛਿਪੇ ਦਾਨ ਪੁੰਨ ਕਰਦਿਆ ਕਰਨਾ। ਉਹਨਾਂ ਨੇ ਧਾਰਮਿਕ ਸਥਾਨ ਤੇ ਵੀ ਜਾਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀਆਂ ਘਰ ਵਾਲੀਆਂ ਵੀ ਉਸੇ ਤਰੀਕੇ ਦੀਆਂ ਹੋ ਗਈਆਂ, ਪਰ ਇਹ ਬਜ਼ੁਰਗ ਅਜੇ ਵੀ ਟਸ ਤੋਂ ਮਸ ਨਾ ਹੋਇਆ। ਉਹ ਇਹ ਸਮਝਦਾ ਕਿ ਸਾਰੀ ਉਮਰ ਮੈਂ ਕਮਾਈ ਕੀਤੀ, ਇਹਦੇ ਵਿੱਚੋਂ ਕਿਸੇ ਹੋਰ ਦਾ ਕੋਈ ਹਿੱਸਾ ਨਹੀਂ ਬਣਦਾ। ਹੁਣ ਇਹਦੇ ਬੱਚੇ ਇੰਨੇ ਕੁ ਸਿਆਣੇ ਹੋ ਗਏ ਸੀ ਕਿ ਉਹਨਾਂ ਨੇ ਇਸ ਨੂੰ ਬਹੁਤ ਵਾਰ ਸਮਝਾਇਆ ਕਰਨਾ ਕਿ ਬਾਪੂ ਜੀ, ਆਪਣੇ ਕੋਲ ਜੋ ਕੁਝ ਦਿੱਤਾ ਹੈ ਪਰਮਾਤਮਾ ਦਾ ਦਿੱਤਾ ਹੈ, ਇਸ ਲਈ ਸਾਰਾ ਗੰਢ ਬੰਨ੍ਹ ਕੇ ਆਪਾਂ ਆਪਣੇ ਸਰ੍ਹਾਣੇ ਆਪਣੇ ਪੱਲੇ ਤਾਂ ਨਹੀਂ ਰੱਖ ਸਕਦੇ। ਪਰਮਾਤਮਾ ਨੇ ਸਾਨੂੰ ਜੇ ਦਿੱਤਾ ਹੈ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਅੱਗੇ ਲੋਕਾਂ ਦੀ ਮਦਦ ਕਰਿਆ ਕਰੀਏ। ਪਰ ਇਹ ਬਾਪੂ ਜੀ ਕਦੇ ਵੀ ਨਾ ਮੰਨਦੇ। ਅੰਤ ਵੇਲੇ ਤੱਕ ਉਹਨਾਂ ਨੂੰ ਸਮਝਾਉਂਦੇ ਰਹੇ, ਪਰ ਉਹਨਾਂ ਨੇ ਕਦੇ ਨਾ ਸਮਝਣਾ। ਉਹਨਾਂ ਦੇ ਬੱਚਿਆਂ ਨੇ ਕਿਹਾ ਕਰਨਾ, ਬਾਪੂ ਜੀ ਕਦੇ ਕਦਾਈ ਧਾਰਮਿਕ ਸਥਾਨਾਂ ਤੇ ਜਾਇਆ ਕਰੋ। ਇਹਨਾਂ ਇੱਕ ਗੱਲ ਵੀ ਨਾ ਮੰਨਣੀ। ਇੱਕ ਵਾਰ ਕਹਿੰਦੇ ਕਿ ਬਹੁਤ ਸਾਰੇ ਸਾਧੂ ਲੋਕ ਉੱਥੇ ਉਸ ਨਗਰ ਵਿੱਚ ਆ ਪਹੁੰਚੇ ਸਨ, ਪੂਰੇ 10 ਦਿਨ ਦੇ ਲਈ ਆਏ ਸਨ। ਉਹਨਾਂ ਨੇ ਪਰਮਾਤਮਾ ਦੇ ਨਾਮ ਦੀ ਕਥਾ ਵਿਚਾਰ ਕਰਨੀ, ਦਿਨ ਰਾਤ ਕਰਿਆ ਕਰਨੀ, ਸਵੇਰ ਵੇਲੇ ਤੋਂ ਸ਼ੁਰੂ ਹੋ ਜਾਇਆ ਕਰਨਾ, ਕਾਫੀ ਰਾਤ ਤੱਕ ਕਥਾ ਵਿਚਾਰ ਚੱਲਿਆ ਕਰਨੀ। ਸਾਰਾ ਨਗਰ ਹੀ ਉਹਨਾਂ ਸੰਤ ਫਕੀਰਾਂ ਦੇ ਕੋਲ ਜਾਇਆ ਕਰਦਾ ਸੀ, ਪਰ ਇਹ ਬਜ਼ੁਰਗ ਆਪਣੇ ਘਰੋਂ ਨਹੀਂ ਸੀ ਨਿਕਲਿਆ ਕਰਦਾ। ਇਹ ਸਮਝਦਾ ਸੀ ਜੋ ਮੈਂ ਘਰ ਦੇ ਵਿੱਚ ਜੋੜਿਆ ਬਣਾਇਆ ਹੈ, ਇਹਦੀ ਰਾਖੀ ਕਰਨੀ ਵੀ ਬਸ ਮੇਰੀ ਜ਼ਿੰਮੇਵਾਰੀ ਹੈ। ਬੱਚਿਆਂ ਨੇ ਵਾਰ-ਵਾਰ ਕਿਹਾ ਕਰਨਾ, ਪਹਿਲੇ ਦਿਨ ਵੀ ਕਿਹਾ, ਦੂਜੇ ਦਿਨ ਵੀ ਕਿਹਾ, ਇੱਕ ਹਫ਼ਤਾ ਪਿਆਰ ਨਾਲ ਕਹਿੰਦੇ ਰਹੇ। ਅੱਠਵੇਂ ਨੌਵੇਂ ਦਿਨ ਗੁੱਸੇ ਹੋ ਕੇ ਵੀ ਕਿਹਾ ਕਿ ਸਾਰੀ ਉਮਰ ਤੁਸੀਂ ਐਵੇਂ ਹੀ ਖਰਾਬ ਕਰ ਲੈਣੀ ਹੈ, ਅਜਾਈਂ ਗਵਾ ਲੈਣੀ ਹੈ। ਉਹ ਬਜ਼ੁਰਗ ਪਰ ਨਾ ਮੰਨਿਆ। 10ਵੇਂ ਦਿਨ ਉਹਨਾਂ ਸੰਤਾਂ ਨੇ ਉਸ ਨਗਰ ਦੇ ਵਿੱਚੋਂ ਚਾਲੇ ਪਾ ਦੇਣੇ ਸਨ। ਦੁਪਹਿਰ ਤੱਕ ਇਸ ਬਜ਼ੁਰਗ ਦਾ ਪਰਿਵਾਰ ਉਹਨੂੰ ਕਹਿੰਦੇ ਰਹੇ ਕਿ ਬਾਪੂ ਜੀ ਚਲੋ ਜਾਓ, ਘੱਟੋ ਘੱਟ ਇੱਕ ਵਾਰ ਤਾਂ ਕਿਸੇ ਧਾਰਮਿਕ ਬੰਦੇ ਦੀ ਸੰਗਤੀ ਕਰ ਆਓ, ਪਰ ਇਹ ਬਜ਼ੁਰਗ ਨਾ ਮੰਨਿਆ। ਦੁਪਹਿਰ ਵੇਲੇ ਜਦੋਂ ਸਾਰੇ ਹੀ ਕਾਸੇ ਦੀ ਸਮਾਪਤ ਹੋ ਗਈ ਤਾਂ ਇਹਦੇ ਬੱਚਿਆਂ ਨੇ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਹੁਣ ਤਾਂ ਸਾਨੂੰ ਉਲਾਂਭੇ ਮਿਲਦੇ ਹਨ ਕਿ ਤੁਹਾਡਾ ਬਾਪੂ ਸਾਰੀ ਉਮਰ ਦੌਲਤ ਪੱਲੇ ਬੰਨ੍ਹ ਕੇ ਰਹਿ ਗਿਆ, ਦੌਲਤ ਤੋਂ ਬਾਹਰ, ਪੈਸੇ ਟਕੇ ਤੋਂ ਬਾਹਰ ਇਸਨੇ ਕਦੇ ਕੁਝ ਸੋਚਿਆ ਹੀ ਨਹੀਂ। ਬਜ਼ੁਰਗ ਨੂੰ ਇਹੀ ਗੱਲਾਂ ਚੁੱਭਣ ਲੱਗੀਆਂ। ਵਾਰੀ-ਵਾਰੀ ਜਦੋਂ ਇਹ ਗੱਲਾਂ ਕਹੀਆਂ ਤਾਂ ਬਜ਼ੁਰਗ ਗੁੱਸੇ ਵਿੱਚ ਹੋ ਗਿਆ ਤੇ ਕਹਿਣ ਲੱਗਿਆ, ਠੀਕ ਹੈ, ਹੁਣ ਮੈਂ ਜਾਂਦਾ ਹਾਂ। ਸਾਰੇ ਪਰਿਵਾਰ ਨੇ ਕਿਹਾ, ਹੁਣ ਜਾਣ ਦਾ ਕੀ ਫਾਇਦਾ, ਹੁਣ ਤਾਂ ਸੰਤ ਲੋਕ ਜਿਹੜੇ ਸਨ, ਉਹ ਮਹਾਰਿਸ਼ੀ ਜਿਹੜੇ ਲੋਕ ਸਨ, ਉਹ ਚਲੇ ਗਏ ਹਨ, ਇਸ ਅਸਥਾਨ ਤੋਂ ਅੱਗੇ ਕੂਚ ਕਰ ਗਏ ਹਨ। ਹੁਣ ਤਾਂ ਤੁਸੀਂ ਉਹਨਾਂ ਦੇ ਲਈ ਜੋ ਪ੍ਰਬੰਧ ਕੀਤੇ ਹੋਏ ਸਨ, ਉਹ ਵੀ ਸਮਾਨ ਲੋਕਾਂ ਨੇ ਘਰੋਂ ਘਰ ਵਾਪਸ ਲੈ ਆਂਦਾ ਹੈ। ਹੁਣ ਤਾਂ ਉੱਥੇ ਸਾਫ਼ ਸਫਾਈਆਂ ਹੋ ਰਹੀਆਂ ਹਨ।
ਪਰ ਇਹ ਬਜ਼ੁਰਗ ਨਾ ਮੰਨਿਆ ਤੇ ਕਹਿੰਦਾ, ਹੁਣ ਮੈਂ ਪਰ ਇਸ ਹਾਲਾਤਾਂ ਦੇ ਵਿੱਚ ਹੀ ਜਾਵਾਂਗਾ, ਕੁਝ ਨਾ ਕੁਝ ਤਾਂ ਉੱਥੇ ਮੌਜੂਦ ਹੋਵੇਗਾ, ਉਹ ਮੈਂ ਨਾਲ ਲੈ ਕੇ ਘਰ ਆ ਜਾਵਾਂਗਾ। ਰਸਤੇ ਦੇ ਵਿੱਚ ਇੱਕ ਬਜ਼ੁਰਗ ਜਦੋਂ ਜਾ ਰਿਹਾ ਰਸਤੇ ਦੇ ਵਿੱਚ ਜਦੋਂ ਇਹ ਬਜ਼ੁਰਗ ਜਾ ਰਿਹਾ ਸੀ ਤਾਂ ਅਚਾਨਕ ਅੱਗੋਂ ਕਾਲ ਨੇ ਸੋਚਿਆ ਕਿ ਕਿਉਂ ਨਾ ਇਸ ਬਜ਼ੁਰਗ ਦੀ ਪ੍ਰੀਖਿਆ ਲਈ ਜਾਵੇ। ਕਾਲ ਨੇ ਆਪਣੇ ਆਪ ਨੂੰ ਇੱਕ ਸੰਤ ਤੇ ਇੱਕ ਮਹਾਤਮਾ ਦੇ ਅਵਤਾਰ ਵਿੱਚ ਆਪਣਾ ਭੇਸ ਬਦਲ ਲਿਆ। ਆਪਣਾ ਭੇਸ ਬਦਲਾ ਕੇ ਇਸ ਬਜ਼ੁਰਗ ਦੇ ਅੱਗੋਂ ਦੀ ਜਾ ਕੇ ਖੜਾ ਹੋ ਗਿਆ। ਪੁੱਛਿਆ ਕਿ ਬਜ਼ੁਰਗੋ, ਕਿੱਥੇ ਜਾ ਰਹੇ ਹੋ? ਬਜ਼ੁਰਗ ਕਹਿਣ ਲੱਗਿਆ ਕਿ ਇਸ ਤਰੀਕੇ ਨਾਲ ਫਲਾਣੀ ਫਲਾਣੀ ਜਗ੍ਹਾ ਤੇ ਕੁਝ ਮਹਾਤਮਾ ਸੰਤ ਲੋਕ ਆਏ ਸਨ, ਉਹ ਚਲੇ ਗਏ ਹਨ, ਤੁਸੀਂ ਵੀ ਉਹਨਾਂ ਵਿੱਚੋਂ ਤਾਂ ਨਹੀਂ? ਕਹਿਣ ਲੱਗੇ ਕਿ ਨਹੀਂ, ਮੈਂ ਕਿੱਥੇ ਸੰਤ ਹਾਂ, ਮੈਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ। ਮੈਂ ਤਾਂ ਸੁਣਨ ਆਇਆ ਸੀ, ਆਪਣਾ ਜੀਵਨ ਸਫਲਾ ਕਰਨ ਆਇਆ ਸੀ। ਪਰਮਾਤਮਾ ਦੀਆਂ ਉਸਤਤ ਦੀਆਂ ਗੱਲਾਂ ਕਿਵੇਂ ਆਪਾਂ ਆਪਣੇ ਆਪ ਨੂੰ ਪਰਮਾਤਮਾ ਦੇ ਰੰਗ ਵਿੱਚ ਡੁਬੋ ਸਕਦੇ ਹਾਂ। ਕਹਿਣ ਲੱਗੇ, ਬਹੁਤ ਵਧੀਆ ਗੱਲ ਹੈ, ਤੁਸੀਂ ਤਾਂ ਚਲੋ ਚਾਰ ਗੱਲਾਂ ਸੁਣ ਸੁਣਾ ਲੈਣੀਆਂ। ਹੁਣ ਮੈਂ ਕੁਝ ਨਾ ਕੁਝ ਉਹਨਾਂ ਦੇ ਨਾਲ ਸੰਬੰਧਿਤ ਜਿਹੜੀ ਕੋਈ ਚੀਜ਼ ਪਈ ਹੋਈ ਹੈ ਉਹ ਲੈ ਕੇ ਆਵਾਂਗਾ। ਕਹਿੰਦੇ, ਬਜ਼ੁਰਗੋ, ਕਿਹੜੀ ਚੀਜ਼ ਲਿਆਉਣ ਬਾਰੇ ਸੋਚ ਰਹੇ ਹੋ? ਉਹ ਤਾਂ ਜਦੋਂ ਚਲੇ ਗਏ ਉਹਨਾਂ ਦਾ ਇੱਕ ਵੀ ਅੱਖਰ ਤੁਹਾਡੇ ਕੰਨ ਵਿੱਚ ਨਾ ਪਿਆ, ਪਰ ਫਿਰ ਵੀ ਜੋ ਮਰਜ਼ੀ ਲੈ ਆਇਓ, ਉੱਥੇ ਜਾਣ ਦੇ ਵਿੱਚ ਤਾਂ ਫਿਰ ਤੁਹਾਡਾ ਕੋਈ ਵੀ ਫਾਇਦਾ ਨਹੀਂ ਹੋਣਾ। ਕਹਿਣ ਲੱਗੇ, ਨਹੀਂ, ਹੁਣ ਮੇਰਾ ਦਿਲ ਕਰਦਾ ਹੈ ਕਿ ਮੈਂ ਕੁਝ ਨਾ ਕੁਝ ਤਾਂ ਜ਼ਰੂਰ ਲੈ ਕੇ ਆਵਾਂਗਾ। ਮਹਾਤਮਾ ਜਿਹੜਾ ਕਿ ਅਸਲ ਦੇ ਵਿੱਚ ਕਾਲ ਸੀ, ਪੁੱਛਣ ਲੱਗਿਆ ਕਿ ਕੀ ਲਿਆਉਣ ਬਾਰੇ ਵਿਚਾਰ ਕਰ ਰਹੇ ਹੋ? ਬਜ਼ੁਰਗ ਨੇ ਉੱਤਰ ਦਿੱਤਾ, ਮੇਰਾ ਇਰਾਦਾ ਹੈ ਉੱਥੋਂ ਘੱਟੋ ਘੱਟ ਇੱਕ ਇੱਟ ਚੁੱਕ ਕੇ ਘਰੇ ਲੈ ਆਵਾਂ, ਮੇਰਾ ਟੱਬਰ ਇੰਨੇ ਵਿੱਚ ਖੁਸ਼ ਹੋ ਜਾਊਗਾ, ਦਿਨ ਰਾਤ ਪੂਜਾ ਕਰਦਿਆਂ ਕਰਾਂਗੇ, ਬਾਅਦ ਵਿੱਚ ਮੈਨੂੰ ਕੋਈ ਬੁਰਾ ਭਲਾ ਨਹੀਂ ਕਹੇਗਾ। ਕਹਿਣ ਲੱਗੇ ਕਿ ਇੱਟ ਯਾਨੀ ਕਿ ਪੱਥਰ ਦੀ, ਮਿੱਟੀ ਦੀ ਇੱਟ? ਕਹਿਣ ਲੱਗੇ, ਹਾਂਜੀ ਬਿਲਕੁਲ, ਇੱਕ ਇੱਟ। ਕਾਲ ਨੇ ਕਿਹਾ, ਮੈਂ ਤੁਹਾਨੂੰ ਇੱਕ ਸੋਨੇ ਦੀ ਇੱਟ ਦਿੰਦਾ ਹਾਂ, ਤੁਸੀਂ ਉਸ ਥਾਂ ਤੇ ਨਾ ਜਾਇਓ, ਇੱਥੋਂ ਹੀ ਅੱਧੇ ਰਾਹ ਤੋਂ ਮੁੜ ਜਾਓ। ਬਜ਼ੁਰਗ ਦੀਆਂ ਅੱਖਾਂ ਇੱਕਦਮ ਖੁੱਲ੍ਹ ਗਈਆਂ। ਗੱਲ ਸੁਣ ਕੇ ਬਜ਼ੁਰਗ ਇੱਕਦਮ ਹੈਰਾਨ ਰਹਿ ਗਿਆ। ਸਾਧੂ ਲੋਕ ਦੇ ਕੋਲੇ ਦੀ ਸੋਨੇ ਦੀ ਇੱਟ ਕਿੱਥੋਂ ਆਈ? ਸਾਧੂ ਲੋਕਾਂ ਦੇ ਕੋਲ ਸੋਨੇ ਦੀ ਇੱਟ ਕਿੱਥੋਂ ਆਈ? ਜੇ ਆਈ ਤਾਂ ਸ਼ਾਇਦ ਇਹਨੂੰ ਕੀਮਤੀ ਨਹੀਂ ਪਤਾ। ਜੇ ਦਿੰਦਾ ਹੈ ਤਾਂ ਕਿਉਂ? ਤਾਂ ਮੈਂ ਇਹਨੂੰ ਇੱਥੋਂ ਪੁੱਠੇ ਪੈਰੀਂ ਹੀ ਘਰ ਨੂੰ ਵਾਪਸ ਹੋ ਜਾ ਕਹਿੰਦਾ ਕਿਉਂ ਹੈ? ਕਹਿਣ ਲੱਗੇ, ਸਾਧੂ ਜੀ ਮਜ਼ਾਕ ਨਾ ਕਰੋ, ਤੁਹਾਡੇ ਕੋਲ ਸੋਨੇ ਦੀ ਇੱਟ ਕਿੱਥੋਂ ਆਈ? ਕਹਿਣ ਲੱਗੇ, ਐਵੇਂ ਕਿਸੇ ਦੇ ਰਾਹੀਂ ਪਾਂਧੀ ਦੇ ਕੋਲੋਂ ਮੈਂ ਚਾਰ ਸ਼ਬਦ ਸੁਣ ਕੇ ਮੈਨੂੰ ਭੇਂਟ ਵਿੱਚ ਤੁਸੀਂ ਕਿਉਂ ਦੇ ਰਹੇ ਹੋ? ਮੈਂ ਇਹਦਾ ਕੀ ਕਰਨਾ? ਇੱਟ ਲੈਣੀ ਹੈ ਤਾਂ ਸੋਨੇ ਦੀ ਲੈ ਕੇ ਜਾਓ। ਉਹ ਕਾਲ ਰੂਪੀ ਬੰਦਾ ਕਹਿਣ ਲੱਗਿਆ, ਮਿੱਟੀ ਤਾਂ ਤੁਹਾਡੇ ਘਰ ਵੀ ਬੜੀ ਪਈ ਹੈ।
ਕਹਿਣ ਲੱਗੇ, ਠੀਕ ਹੈ। ਮਹਾਤਮਾ ਤੋਂ ਇੱਟ ਫੜੀ ਤੇ ਕੁਝ ਕਾਹਲੇ ਕਾਹਲੇ ਕਦਮਾਂ ਦੇ ਨਾਲ ਘਰ ਵਾਪਸ ਨੂੰ ਚਾਲੇ ਪਾ ਲਏ। ਵਾਪਸ ਮੁੜ ਕੇ ਵੀ ਨਹੀਂ ਵੇਖਿਆ। ਕਾਲ ਨੇ ਜਿਹੜੀ ਪ੍ਰੀਖਿਆ ਲੈਣੀ ਸੀ, ਕਾਲ ਉਹਦੇ ਵਿੱਚ ਸਫਲ ਹੋ ਗਿਆ। ਇਹ ਬਜ਼ੁਰਗ ਉਸੇ ਹੀ ਪ੍ਰੀਖਿਆ ਤੇ ਖਰਾ ਨਹੀਂ ਉਤਰ ਸਕਿਆ। ਘਰ ਜਾ ਕੇ ਜਦੋਂ ਰਸਤੇ ਦੇ ਵਿੱਚ ਜਾ ਰਿਹਾ ਸੀ ਤਾਂ ਸੋਚਿਆ, ਮੈਂ ਇੱਕ ਗਲਤੀ ਤਾਂ ਕਰ ਲਈ ਹੈ। ਪੁੱਤਰ ਮੇਰੇ ਦੋ ਹਨ, ਇੱਟ ਮੇਰੇ ਕੋਲ ਇੱਕ ਹੈ। ਜੇ ਘਰੇ ਲੈ ਕੇ ਘਰ ਦੇ ਅੰਦਰ ਚਲਿਆ ਗਿਆ ਤਾਂ ਮੇਰੇ ਪੁੱਤਰਾਂ ਨੂੰ ਪਤਾ ਲੱਗ ਗਿਆ, ਇੱਕ ਦੂਜੇ ਨਾਲ ਲੜ ਲੜ ਕੇ ਖੱਪ ਖੱਪ ਕੇ ਹੀ ਮਰ ਜਾਣਗੇ। ਉਹਨਾਂ ਤੋਂ ਡਰ ਕੇ ਬਜ਼ੁਰਗ ਨੇ ਘਰ ਦੇ ਬਾਹਰਲੇ ਦਰਵਾਜ਼ੇ ਦੇ ਨਾਲ ਇਸ ਨੂੰ ਬਾਹਰ ਕਰਕੇ ਹੀ ਦੱਬ ਦਿਆਂਗਾ ਇਹ ਸੋਚ ਲਿਆ। ਉਸ ਵੇਲੇ ਦੱਬਾਂਗਾ ਜਦੋਂ ਕੋਈ ਇਸ ਨੂੰ ਵੇਖਦਾ ਨਾ ਹੋਵੇ। ਸਮਾਂ ਪਾ ਕੇ ਮੈਂ ਇਸ ਇੱਟ ਦੇ ਦੋ ਟੁਕੜੇ ਕਰ ਦਿਆਂਗਾ, ਇੱਕ ਦੂਜੇ ਪੁੱਤਰ ਨੂੰ ਦੇ ਦਿਆਂਗਾ ਤੇ ਇੱਕ ਦੂਜੇ ਨੂੰ। ਕਾਫੀ ਸਮਾਂ ਇੱਧਰ ਉੱਧਰ ਬਜ਼ੁਰਗ ਭਟਕਦਾ ਰਿਹਾ, ਕਦੀ ਉੱਧਰ ਨੂੰ ਭਟਕਦਿਆਂ ਲੰਘ ਗਿਆ, ਕਦੀ ਦੂਜੇ ਪਾਸੇ। ਜਦੋਂ ਕਾਫੀ ਸਾਰੀ ਰਾਤ ਹੋ ਗਈ, ਹਨੇਰਾ ਹੋ ਗਿਆ, ਉਦੋਂ ਘਰ ਪਹੁੰਚਿਆ ਤੇ ਇੱਕ ਖੁਰਪੇ ਵਰਗੀ ਤੇਜ਼ ਧਾਰ ਚੀਜ਼ ਦੇ ਨਾਲ ਘਰ ਦੇ ਬਾਹਰ ਵਾਲੇ ਪਾਸੇ ਇੱਕ ਡੂੰਘਾ ਟੋਆ ਪੁੱਟ ਲਿਆ। ਉਹਦੇ ਵਿੱਚ ਇਹ ਇੱਟ ਰੱਖੀ ਤੇ ਉੱਤੇ ਮਿੱਟੀ ਪਾ ਦਿੱਤੀ, ਹਲਕੇ ਪਾਣੀ ਦਾ ਛਿੜਕਾਅ ਕਰ ਦਿੱਤਾ। ਕਾਫੀ ਵਾਰੀ ਉਹਦੇ ਉੱਤੇ ਕਦਮ ਕਦੀ ਇੱਧਰ ਨੂੰ ਕੀਤੇ, ਕਦੀ ਇੱਧਰ ਨੂੰ ਕੀਤੇ, ਪਤਾ ਹੀ ਨਾ ਲੱਗਿਆ ਕਿ ਇਹ ਥਾਂ ਪੁੱਟ ਕੇ ਜਿਵੇਂ ਦੁਬਾਰਾ ਦੱਬੀ ਹੋਈ ਹੋਵੇ। ਰਾਤ ਨੂੰ ਸੌਣ ਵੇਲੇ ਵੀ ਮੰਜਾ ਦਰਵਾਜ਼ੇ ਦੇ ਨੇੜੇ ਡਾਹ ਲਿਆ, ਹਜੇ ਕੰਮ ਕਿਸੇ ਨੂੰ ਪਤਾ ਨਾ ਲੱਗ ਗਿਆ ਹੋਵੇ, ਕੋਈ ਪੁੱਟ ਕੇ ਨਾ ਲੈ ਜਾਵੇ। ਬਸ ਉਸੇ ਹੀ ਮੰਜੇ ਤੋਂ ਬਾਅਦ ਤਾਂ ਕਦੇ ਬਾਬੇ ਨੇ ਘਰ ਦੇ ਅੰਦਰ ਜਾ ਕੇ ਹੀ ਨਾ ਵੇਖਿਆ। ਸਾਰਾ ਦਿਨ ਉੱਥੇ ਬੈਠੇ ਰਹਿਣਾ, ਉਸ ਇੱਟ ਦੀ ਰਾਖੀ ਕਰਦੇ ਰਹਿਣਾ। ਜਦੋਂ ਘਰ ਦੇ ਅੰਦਰੋਂ ਆਵਾਜ਼ ਪੈਣੀ ਤਾਂ ਕੋਈ ਨਾ ਕੋਈ ਬਹਾਨਾ ਲਾ ਦੇਣਾ। ਜੇ ਕਿਧਰੇ ਆਸੇ-ਪਾਸੇ ਵੀ ਜਾਣਾ ਤਾਂ ਥੋੜ੍ਹੇ ਸਮੇਂ ਦੇ ਲਈ। ਹਮੇਸ਼ਾ ਆਪਣਾ ਧਿਆਨ ਉਸ ਇੱਟ ਦੇ ਵਿੱਚ ਹੀ ਰੱਖਣਾ। ਜੇ ਕਿਤੇ ਘਰੋਂ ਬਾਹਰ, ਪਿੰਡੋਂ ਬਾਹਰ ਵੀ ਜਾਣਾ ਪੈ ਜਾਵੇ ਤਾਂ ਬਾਬੇ ਨੂੰ ਘਰ ਮੁੜਨ ਦੀ ਤਾਂਘ ਰਹਿੰਦੀ ਸੀ, ਮੇਰੀ ਕੋਈ ਇੱਟ ਨਾ ਪੱਟ ਕੇ ਲੈ ਜਾਵੇ। ਇਸੇ ਤਰੀਕੇ ਨਾਲ ਸਮਾਂ ਬੀਤਦਾ ਗਿਆ। ਉਸ ਬਜ਼ੁਰਗ ਦਾ ਆਖਰੀ ਵੇਲਾ ਆ ਗਿਆ। ਜਦੋਂ ਬਜ਼ੁਰਗ ਮੰਜੇ ਤੇ ਪੈ ਗਿਆ, ਜਦੋਂ ਉਸ ਨੂੰ ਪਤਾ ਲੱਗ ਗਿਆ ਕਿ ਹੁਣ ਮੇਰੇ ਕੋਲ ਦਿਨ ਬੜੇ ਥੋੜ੍ਹੇ ਹਨ। ਪਰ ਇਸ ਦੇ ਬਾਵਜੂਦ ਵੀ ਇਸ ਬਜ਼ੁਰਗ ਨੇ ਕਦੇ ਵੀ ਆਪਣੇ ਬੱਚਿਆਂ ਦੇ ਨਾਲ ਇਹ ਸਾਂਝੀ ਗੱਲ ਨਾ ਕੀਤੀ ਕਿ ਆਪਣੇ ਕੋਲ ਇੱਕ ਸੋਨੇ ਦੀ ਇੱਟ ਹੈ, ਇਸ ਦਾ ਇਸਤੇਮਾਲ ਕਰਕੇ ਤੁਸੀਂ ਬੜੇ ਜ਼ਿਆਦਾ ਅਮੀਰ ਹੋ ਸਕਦੇ ਹੋ। ਬਸ ਉਹ ਰਾਜ ਸੀ, ਇੱਟ ਵੀ ਦੱਬੀ ਰਹੀ, ਉਹ ਰਾਜ ਵੀ ਦੱਬਿਆ ਰਿਹਾ। ਇਸੇ ਤਰੀਕੇ ਬਜ਼ੁਰਗ ਇਸ ਜਹਾਨ ਤੋਂ ਰੁਖਸਤ ਹੋ ਗਿਆ, ਅਕਾਲ ਚਲਾਣਾ ਕਰ ਗਿਆ। ਜਦੋਂ ਬਜ਼ੁਰਗ ਧੁਰ ਦਰਗਾਹ ਪਹੁੰਚਿਆ ਤਾਂ ਉਹਦਾ ਹਿਸਾਬ ਕਿਤਾਬ ਕੀਤਾ ਗਿਆ।
ਇਸ ਨੂੰ ਇੱਕ ਮੌਕਾ ਹੋਰ ਦਿੰਦੇ ਹਾਂ, ਇਹ ਧਰਤੀ ਦੇ ਉੱਤੇ ਜਾਵੇ, ਪਰ ਇਸ ਵਾਰੀ ਸ਼ਰਤ ਇਹ ਹੈ ਕਿ ਇਹ ਇਨਸਾਨੀ ਰੂਪ ਦੇ ਵਿੱਚ ਨਹੀਂ ਜਾਵੇਗਾ। ਬਜ਼ੁਰਗ ਨੂੰ ਨਵੀਂ ਜੂਨ ਮਿਲੀ। ਹੁਣ ਇਹ ਇੱਕ ਕੁੱਤੇ ਦੇ ਰੂਪ ਵਿੱਚ ਧਰਤੀ ਤੇ ਜਾ ਪਹੁੰਚਿਆ। ਕੁਝ ਸਮਾਂ ਬਿਤਾਉਣ ਤੋਂ ਬਾਅਦ ਕੁਝ ਮਹੀਨਿਆਂ ਦਾ ਜਦੋਂ ਇਹ ਕੁੱਤਾ ਹੋ ਗਿਆ ਤਾਂ ਇਸਨੇ ਉਸ ਹੀ ਪਿੰਡ ਤੱਕ ਪਹੁੰਚ ਕੀਤੀ। ਪਿੰਡ ਪਹੁੰਚ ਕੇ ਉਸੇ ਹੀ ਥਾਂ ਤੇ ਬੈਠਾ ਰਹਿੰਦਾ ਜਿੱਥੇ ਇਸ ਪਰਿਵਾਰ ਦਾ ਬਜ਼ੁਰਗ ਬੈਠਾ ਰਹਿੰਦਾ ਸੀ। 2-4 ਦਿਨ ਤਾਂ ਘਰ ਵਾਲਿਆਂ ਨੇ ਵੇਖਿਆ ਕਿ ਕਈ ਛੋਟਾ ਜਿਹਾ ਇਹ ਕੁੱਤਾ ਹੈ ਤੇ ਉੱਥੇ ਹੀ ਬੈਠਾ ਹੋਇਆ ਹੈ। ਬਾਅਦ ਵਿੱਚ ਇਸ ਕੁੱਤੇ ਦਾ ਜਿਹੜਾ ਰਵੱਈਆ ਸੀ ਬੜਾ ਜ਼ਿਆਦਾ ਖਤਰਨਾਕ ਹੋ ਗਿਆ। ਜਦੋਂ ਕੋਈ ਉਸ ਇੱਟ ਦੇ ਉੱਤੇ ਪੈਰ ਰੱਖ ਕੇ ਲੰਘਦਾ, ਗਲੀ ਗਵਾਂਢ ਮੁਹੱਲੇ ਵਾਲਾ, ਤਾਂ ਉਸ ਨੂੰ ਪੈ ਜਾਂਦਾ ਬੜੇ ਗੰਦੇ ਤਰੀਕੇ ਦੇ ਨਾਲ। ਇਸ ਤਰ੍ਹਾਂ ਪੈਂਦਾ ਕਿ ਜਿਵੇਂ ਵੱਢ ਲੈਣਾ ਹੋਵੇ। ਉਸ ਬਜ਼ੁਰਗ ਦੇ ਵੱਡੇ ਪੁੱਤਰ ਨੇ ਇਹ ਫੈਸਲਾ ਕੀਤਾ ਕਿ ਇਸ ਨੂੰ ਭਜਾ ਦਈਏ, ਆਪਾਂ ਨੂੰ ਗਲੀ ਗਵਾਂਢ ਤੋਂ ਉਲਾਂਭੇ ਮਿਲਣਗੇ, ਇਹ ਨਾ ਹੋਵੇ ਕਿ ਕਿਸੇ ਦਾ ਨੁਕਸਾਨ ਹੀ ਕਰ ਦੇਵੇ। ਭਜਾਉਣ ਦੇ ਯਤਨ ਕੀਤੇ, ਪਰ ਇਹ ਕੁੱਤਾ ਟਸ ਤੋਂ ਮਸ ਨਾ ਹੋਇਆ, ਕਿਉਂਕਿ ਮਨ ਦੇ ਵਿੱਚ ਲਾਲਚ ਸੀ। ਇਸੇ ਹੀ ਤਰੀਕੇ ਦੇ ਨਾਲ ਇਸ ਵੱਡੇ ਮੁੰਡੇ ਨੇ ਇੱਕ ਦਿਨ ਇਸ ਨੂੰ ਭਜਾਉਣ ਦੀ ਕੋਸ਼ਿਸ਼ ਕਰਦਿਆਂ ਇੱਕ ਡਾਂਗ ਖਿੱਚ ਕੇ ਮਾਰ ਦਿੱਤੀ ਤੇ ਕੁੱਤਾ ਉੱਥੇ ਹੀ ਪ੍ਰਾਣ ਤਿਆਗ ਗਿਆ। ਫਿਰ ਧੁਰ ਦਰਗਾਹ ਪਹੁੰਚ ਕੇ ਜਦੋਂ ਹਿਸਾਬ ਕਿਤਾਬ ਕੀਤਾ ਗਿਆ ਤਾਂ ਇਹ ਫੈਸਲਾ ਲਿਆ ਗਿਆ ਕਿ ਅਜੇ ਤਾਂ ਇਹਦੇ ਜਨਮ ਨੂੰ ਦਿਨ ਹੀ ਬੜੇ ਥੋੜ੍ਹੇ ਹੋਏ ਸਨ, ਇਹਦਾ ਕੀ ਹਿਸਾਬ ਕਿਤਾਬ ਕਰਨਾ, ਇਸ ਨੂੰ ਨਵੀਂ ਜੂਨ ਦੇ ਵਿੱਚ ਪਾਇਆ ਜਾਵੇ। ਨਵੀਂ ਜੂਨ ਦੇ ਵਿੱਚ ਇਸ ਨੂੰ ਸੱਪ ਬਣਾ ਕੇ ਧਰਤੀ ਤੇ ਭੇਜਿਆ ਗਿਆ। ਜਦੋਂ ਸੱਪ ਬਣਾ ਕੇ ਧਰਤੀ ਤੇ ਭੇਜਿਆ ਤੇ ਕੁਝ ਸਮਾਂ ਇੱਧਰ ਉੱਧਰ ਰਹਿਣ ਤੋਂ ਬਾਅਦ ਇੱਕ ਰਾਤ ਉੱਥੇ ਜਾ ਪਹੁੰਚਿਆ। ਅਗਲੀ ਸਵੇਰ ਉਸੇ ਵੱਡੇ ਪੁੱਤਰ ਦੀ ਘਰਵਾਲੀ ਨੇ ਜਦੋਂ ਵੇਖਿਆ ਕਿ ਸੱਪ ਬੈਠਾ ਹੋਇਆ ਹੈ, ਆਪਣੇ ਬੱਚੇ ਧੂਹ ਖਿੱਚ ਕੇ ਅੰਦਰ ਨੂੰ ਲੈ ਕੇ ਗਈ, ਉੱਚੀ ਉੱਚੀ ਚੀਕ ਚਿਹਾੜਾ ਕੀਤਾ। ਆਂਢ ਗੁਆਂਢ ਵਾਲਿਆਂ ਨੇ ਤਾਂ ਇਸ ਟੱਬਰ ਨੇ ਰਲ ਮਿਲ ਕੇ ਉਸ ਸੱਪ ਨੂੰ ਮਾਰ ਸੁੱਟਿਆ। ਇਸ ਜਿਹੜੀ ਔਰਤ ਨੂੰ ਸੱਪ ਪਹਿਲੀ ਵਾਰੀ ਦਿਸਿਆ ਸੀ ਇਸ ਘਰ ਦੇ ਵਿੱਚ, ਉਸਨੇ ਸਾਰੇ ਟੱਬਰ ਨੂੰ ਇਕੱਠਿਆਂ ਬਿਠਾ ਕੇ ਗੱਲ ਕੀਤੀ ਕਿ ਕੋਈ ਨਾ ਕੋਈ ਗੱਲ ਹੈ, ਇਹ ਜਾਨਵਰ ਕਿਉਂ ਇੱਥੇ ਆ ਰਹੇ ਹਨ? ਕਿਸੇ ਨੇ ਗੱਲ ਹੀ ਨਹੀਂ ਗੌਲੀ। ਕੁਝ ਦਿਨ ਬੀਤੇ, ਉਸ ਸੱਪ ਦਾ ਵੀ ਹਿਸਾਬ ਕਿਤਾਬ ਕੀਤਾ ਗਿਆ। ਇਹੀ ਫੈਸਲਾ ਲਿਆ ਗਿਆ ਕਿ ਉਹਦੇ ਕਿਹੜੇ ਕੋਈ ਚੰਗੇ ਮਾੜੇ ਕਰਮ ਹਨ। ਇਸ ਸੱਪ ਦੀ ਜਿਹੜੀ ਹੁਣ ਨਵੀਂ ਜੂਨ ਹੈ, ਇੱਕ ਕੀੜੀਆਂ ਦੇ ਭੌਣ ਦੇ ਵਿੱਚ ਹੋ ਜਾਵੇਗੀ। ਬਹੁਤ ਸਾਰੀਆਂ ਕੀੜੀਆਂ ਉਸ ਥਾਂ ਤੇ ਜਾਣਗੀਆਂ। ਉਹਦੇ ਕਿਹੜੇ ਕੋਈ ਚੰਗੇ ਮਾੜੇ ਕਰਮ ਹਨ। ਇਸ ਸੱਪ ਦੀ ਜਿਹੜੀ ਹੁਣ ਨਵੀਂ ਜੂਨ ਹੈ, ਇੱਕ ਕੀੜੀਆਂ ਦੇ ਭੌਣ ਦੇ ਵਿੱਚ ਹੋ ਜਾਵੇਗੀ। ਬਹੁਤ ਸਾਰੀਆਂ ਕੀੜੀਆਂ ਉਸ ਥਾਂ ਤੇ ਜਾਣਗੀਆਂ ਜਿੱਥੇ ਇਸ ਸੱਪ ਦਾ ਨਵਾਂ ਜੂਨ ਪਿਆ ਹੋਇਆ ਹੈ। ਇਹ ਸਾਰੀਆਂ ਕੀੜੀਆਂ ਦਾ ਭੌਣ ਕਰ ਕਰਾ ਕੇ ਫਿਰ ਉਸੇ ਥਾਂ ਤੇ ਹੀ ਪਹੁੰਚਿਆ ਜਿੱਥੇ ਉਹ ਇੱਟ ਦੱਬੀ ਹੋਈ ਸੀ। ਫਿਰ ਘਰ ਵਾਲੇ ਬੜੇ ਹੈਰਾਨ ਹੋਏ ਕਿ ਇਹ ਨਵੀਂ ਬਿਪਤਾ ਆਣ ਪਈ। ਇੱਕ ਚੀਜ਼ ਤੋਂ ਅਸੀਂ ਖਹਿੜਾ ਛਡਾਉਂਦੇ ਹਾਂ, ਦੂਜੀ ਚੀਜ਼ ਸਾਡੇ ਆਣ ਭਿੜ ਪੱਲੇ ਪੈ ਜਾਂਦੀ ਹੈ।
ਘਰ ਦੀ ਵੱਡੀ ਨੂੰਹ ਨੇ ਇੱਕ ਵਾਰੀ ਫਿਰ ਕਿਹਾ, ਆਪਾਂ ਕਿਸੇ ਸਿਆਣੇ ਇਨਸਾਨ, ਕਿਸੇ ਚੰਗੇ ਲੋਕਾਂ ਦੀ ਰਾਏ ਹੀ ਲੈ ਲਈਏ, ਪਰ ਕਿਤਿਓਂ ਵੀ ਕੋਈ ਰਾਏ ਨਾ ਮਿਲੀ। ਇੱਕ ਦਿਨ ਭਟਕਦਿਆਂ ਭਟਕਾਉਂਦਿਆਂ ਇੱਕ ਸੰਤ ਫਕੀਰ ਗਜ਼ਾ ਕਰਨ ਦੇ ਲਈ, ਭਿੱਖਿਆ ਮੰਗਣ ਦੇ ਲਈ ਇਹਨਾਂ ਦੇ ਘਰ ਆਣ ਪਹੁੰਚੇ। ਵੱਡਾ ਪੁੱਤਰ ਉਸ ਦਿਨ ਵੀ ਘਰ ਸੀ। ਉਹ ਕਹਿਣ ਲੱਗਿਆ, ਮਹਾਰਾਜ, ਤੁਹਾਨੂੰ ਕਾਹਦੀ ਭਿੱਖਿਆ ਦਈਏ? ਅਸੀਂ ਤਾਂ ਬੜੇ ਪਰੇਸ਼ਾਨ ਚੱਲ ਰਹੇ ਹਾਂ। ਸਾਡੇ ਕੋਲੋਂ ਕਿਸੇ ਵੀ ਚੀਜ਼ ਦਾ ਘਾਟਾ ਤਾਂ ਨਹੀਂ, ਪਰ ਆਹ ਬਿਪਤਾ ਸਾਡੇ ਪੇਸ਼ ਪਈ ਹੋਈ ਹੈ। ਹੁਣ ਇੱਕ ਕੀੜੀਆਂ ਦਾ ਬੜਾ ਵੱਡਾ ਵਿਸ਼ਾਲ ਭੌਣ ਸਾਡੇ ਘਰ ਵਿੱਚ ਆਣ ਨਿਕਲਿਆ ਹੈ। ਅਸੀਂ ਤਾਂ ਸਾਰਾ ਦਿਨ ਹੈਰਾਨ ਰਹਿ ਜਾਂਦੇ ਹਾਂ ਕਿ ਇੰਨਾ ਵੱਡਾ ਕੀੜੀਆਂ ਦਾ ਭੌਣ ਤਾਂ ਅਸੀਂ ਅੱਜ ਤੱਕ ਨਹੀਂ ਵੇਖਿਆ। ਸਾਡਾ ਇਸ ਤੋਂ ਛੁਟਕਾਰਾ ਪਵਾ ਦਿਓ। ਸਾਡਾ ਇਹ ਜੇ ਤੁਸੀਂ ਹੱਲ ਕਰ ਦਿਓ, ਫਿਰ ਤੁਸੀਂ ਜੋ ਕਹੋਗੇ ਤੁਹਾਨੂੰ ਦੇ ਦਿਆਂਗੇ। ਸੰਤ ਫਕੀਰ ਜੀ ਕਹਿਣ ਲੱਗੇ, ਮੈਂ ਤੁਹਾਡੇ ਤੋਂ ਕਿਹੜਾ ਕੋਈ ਜ਼ਮੀਨ ਜਾਇਦਾਦ ਮੰਗਦਾ ਹਾਂ? ਮੈਂ ਤਾਂ ਭਾਈ ਦੋ ਫੁਲਕੇ ਖਾਣੇ ਹਨ, ਦੋ ਪ੍ਰਸ਼ਾਦੇ ਖਾ ਕੇ ਮੈਂ ਅਗਲੀ ਥਾਂ ਤੇ ਚਲਿਆ ਜਾਣਾ ਹੈ। ਪਰ ਜਿਹੜੀ ਤੁਹਾਡੀ ਬਿਪਤਾ ਹੈ, ਉਹਦੀ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਹਾਂ। ਜਦੋਂ ਵੀ ਕੋਈ ਜੀਵ, ਕੋਈ ਪੰਛੀ, ਪਸ਼ੂ ਤੁਹਾਡੇ ਘਰ ਆਉਂਦਾ ਹੈ, ਕਿਸੇ ਚੀਜ਼ ਦੀ ਆਸ ਕਰਦਾ ਹੈ, ਤਾਂ ਇਹ ਨਾ ਸਮਝਣਾ ਕਿ ਤੁਸੀਂ ਦਾਨੀ ਹੋ, ਤੁਸੀਂ ਕੁਝ ਦੇ ਰਹੇ ਹੋ, ਬਲਕਿ ਇਹ ਸਮਝੋ ਇਹ ਪੰਛੀ ਜਨੌਰ ਉੱਥੇ ਪਹੁੰਚਿਆ ਹੈ, ਉਹ ਆਪਣੇ ਹਿੱਸੇ ਦਾ ਕੁਝ ਲੈਣ ਆਇਆ ਹੈ। ਜੇ ਕੀੜੀਆਂ ਦਾ ਭੌਣ ਤੁਹਾਡੇ ਘਰ ਵਿੱਚ ਨਿਕਲਿਆ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਕੀੜੀਆਂ ਆਪਣੇ ਹਿੱਸੇ ਦਾ ਰਿਜ਼ਕ ਤੁਹਾਡੇ ਘਰੋਂ ਲੈਣ ਪਹੁੰਚੀਆਂ ਹਨ। ਇਸ ਕਰਕੇ ਇਸ ਨੂੰ ਤੁਸੀਂ ਕੋਈ ਬਿਪਤਾ ਜਾਂ ਚੇਤਾਵਨੀ ਨਹੀਂ ਸਮਝਣੀ, ਬਲਕਿ ਇਹਨਾਂ ਨੂੰ ਦੋ ਮੁੱਠ ਆਟਾ ਪਾ ਦਿਓ, ਕੁਝ ਦਾਣੇ ਪਾ ਦਿਓ ਬਰੀਕ ਬਰੀਕ ਕਰਕੇ, ਬਸ ਇੰਨੇ ਵਿੱਚ ਤੁਹਾਡਾ ਭਲਾ ਹੋ ਜਾਵੇਗਾ। ਉਹ ਤਾਂ ਭਾਈ ਆਪਣੇ ਰਿਜ਼ਕ ਦਾ ਹਿੱਸਾ ਲੈਣ ਆਈਆਂ ਨੇ। ਜਦੋਂ ਉਹ ਖੁਸ਼ ਹੋ ਕੇ ਚਲੀਆਂ ਜਾਣਗੀਆਂ ਤਾਂ ਤੁਹਾਨੂੰ ਪਤਾ ਨਹੀਂ ਕਿੰਨੀਆਂ ਕੁ ਦੁਆਵਾਂ ਲੱਗਣਗੀਆਂ, ਕਿੰਨੀਆਂ ਕੁ ਅਸੀਸਾਂ ਦੇ ਕੇ ਜਾਣਗੀਆਂ। ਇਹ ਤਾਂ ਇੱਕ ਚੰਗੀ ਚੀਜ਼ ਹੈ। ਇਹ ਤੁਸੀਂ ਚਿੰਤਾ ਕਿਉਂ ਮੰਨਦੇ ਹੋ ਇਸ ਚੀਜ਼ ਦੀ? ਇਹਨਾਂ ਦੇ ਖਾਧਿਆਂ ਕਿਹੜਾ ਕੁਝ ਤੁਹਾਡੇ ਘਰੋਂ ਖਤਮ ਹੋ ਜਾਣਾ ਹੈ? ਇਹਨਾਂ ਦੇ ਖਾਧਿਆਂ ਤਾਂ ਭਾਈ ਤੁਹਾਡਾ ਭਲਾ ਹੋਣਾ ਹੈ। ਸੰਤ ਫਕੀਰ ਉਹ ਦੋ ਗੱਲਾਂ ਕਰਕੇ ਦੋ ਪ੍ਰਸ਼ਾਦੇ ਛਕ ਕੇ ਘਰ ਵਿੱਚੋਂ ਚਲੇ ਗਏ। ਪਰਿਵਾਰ ਨੇ ਭੌਣ ਤੇ ਆਟਾ ਪਾ ਦਿੱਤਾ। ਕੁਝ ਦਿਨਾਂ ਬਾਅਦ ਉਹ ਭੌਣ ਖਤਮ ਹੋ ਗਿਆ। ਪਰਿਵਾਰ ਦੇ ਚੰਗੇ ਦਿਨ ਸ਼ੁਰੂ ਹੋ ਗਏ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਪਰਿਵਾਰ ਦਾ ਭਲਾ ਹੋ ਜਾਵੇ ਤਾਂ ਜੀਵ ਜੰਤੂਆਂ ਨੂੰ ਕਦੇ ਵੀ ਖਾਲੀ ਨਾ ਮੋੜੋ, ਕਦੇ ਵੀ ਕਿਸੇ ਨੂੰ ਦੁਰਕਾਰੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।